ਆਉਂਦੀ ਕਿਤੇ? ਹਾਂ ਵੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਨਾਲ ਇੱਕ ਵਿਚਾਰ ਸਾਂਝਾ ਕਰਨ ਲੱਗੇ ਆ। ਅਸੀਂ ਇਸ ਰਸਤੇ ਤੇ ਆ ਰਹੇ ਸੀ ਨਹਿਰ ਵਾਲੇ ਤੇ, ਸਾਨੂੰ ਇੱਥੇ ਇੱਕ ਸੱਜਣ ਮਿਲਿਆ ਤੇ ਉਹ ਸੱਜਣ ਨਾ ਸੇਵਨ ਕਰ ਰਿਹਾ ਸੀਗਾ ਬੂਟੀ ਦਾ, ਮਲ ਕੇ ਉਹਨੂੰ ਭਰ ਭੁਰ ਕੇ ਪੀ ਰਿਹਾ ਸੀ। ਅਸੀਂ ਵੇਖ ਕੇ ਖੜ੍ਹ ਗਏ ਵੀ ਆਪਾਂ ਪੁੱਛੀਏ ਵੀ ਇਹ ਨੌਜਵਾਨ ਕਰ ਕੀ ਰਹੇ ਨੇ। ਅਸੀਂ ਪੁੱਛਿਆ ਜਦੋਂ, ਕਹਿੰਦੇ ਵੀ ਅਸੀਂ ਸਰੀਰ ਬਣਾ ਰਹੇ ਹਾਂ। ਤੇ ਚਲੋ ਅਸੀਂ ਉਹਨਾਂ ਨੂੰ ਸ਼ੇਅਰ ਤੁਹਾਡੇ ਸਾਹਮਣੇ ਤਾਂ ਨਹੀਂ ਲੈ ਕੇ ਆਂਦਾ ਵੀ ਕਿਸੇ ਦੀ ਨਿੱਜੀ ਜ਼ਿੰਦਗੀ ਹੁੰਦੀ ਆ, ਪਰ ਉਹ ਵੀਰਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਅਸੀਂ ਹੌਲੀ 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 ਵੀ ਇਸ ਗੱਲ ਤੋਂ ਵੀ ਮੁਨਕਰ ਹੋ ਜਾਵਾਂਗੇ, ਵੀ ਇਹਨੂੰ ਛੱਡ ਦਿਆਂਗੇ, ਅਸੀਂ ਵਾਅਦਾ ਕਰਦੇ ਹਾਂ। ਉਹ ਹੋਇਆ ਕੀ ਨਾ, ਮੈਂ ਤੇ ਉਹ ਬਾਬਾ ਜੀ ਨੇ ਅਸੀਂ ਇੱਕ ਗੱਲ ਸੋਚੀ ਵੀ ਤੁਸੀਂ ਦੇਖੋ ਵੀ ਸਾਡੇ ਪੰਜਾਬ ਦਾ ਇੰਨਾ ਕੁ ਬੁਰਾ ਹਾਲ ਹੋ ਗਿਆ। ਮੈਂ ਜਦੋਂ ਗੱਲਾਂ ਕੀਤੀਆਂ ਨਾ ਉਹਨਾਂ, ਮੈਂ ਉਹਨੂੰ ਗੱਲ ਕਹੀ, ਮੈਂ ਕਿਹਾ ਬਾਬਾ ਜੀ, ਸਾਡੇ ਪੰਜਾਬ ਦਾ ਇੰਨਾ ਬੁਰਾ ਹਾਲ ਆ ਵੀ ਇੱਥੇ ਜਿਹੜਾ ਬੰਦਾ ਨਸ਼ਾ ਰੋਕਣ ਦੀ ਗੱਲ ਕਰਦਾ ਨਾ, ਤੇ ਉਹਦੀ ਹਮਾਇਤ ਕਰਨ ਵਾਸਤੇ ਅਸੀਂ ਦੂਰ ਰਹਿੰਦੇ ਆ ਤੇ ਉਹਨੂੰ ਫਸਾਉਣ ਵਿੱਚ ਸਾਡੇ ਪਹਿਲ ਦੇ ਆਧਾਰ ਤੇ ਅਸੀਂ ਮੂਹਰੇ ਹੁੰਦੇ ਆ। ਜਿਵੇਂ ਤੁਸੀਂ ਦੇਖੋ ਉਦਾਹਰਨ ਤੌਰ ਤੇ ਆਹ ਹੁਣੇ ਹੁਣੇ ਵਾਪਰ ਕੇ ਹਟਿਆ ਸੀ ਝੋਟੇ ਨਾਲ, ਵੀ ਉਹ ਬੰਦੇ ਨੇ ਚਿੱਟੇ ਨੂੰ ਖਤਮ ਕਰਨ ਵਾਸਤੇ ਇੱਕ ਉਪਰਾਲਾ ਕੀਤਾ ਸੀ ਨਾ, ਪਿੰਡਾਂ ਪਿੰਡਾਂ ਜਾ ਕੇ ਕਮੇਟੀਆਂ ਬਣਾਈਆਂ, ਉਹਨਾਂ ਕਮੇਟੀਆਂ ਦਾ ਵੀ ਅਸੀਂ ਸਾਥ ਨਹੀਂ ਦਿੱਤਾ ਵੀ ਚਲੋ ਨੌਜਵਾਨ ਪੀੜ੍ਹੀ ਬਚ ਜੇ। ਨੌਜਵਾਨ ਪੀੜ੍ਹੀ ਇੰਨੀ ਕੁ ਨਸ਼ਿਆਂ ਵਿੱਚ ਖਚਤ ਹੋ ਗਈ ਵੀ ਅੱਜ ਨੌਜਵਾਨ ਖਤਮ ਆ ਤੇ ਸਾਡੇ ਇਸ ਪੰਜਾਬ ਦੇ ਉੱਤੇ ਪ੍ਰਵਾਸੀਆਂ ਦਾ ਵਾਸਾ ਹੋ ਰਿਹਾ, ਜਿਹਨੂੰ ਅਸੀਂ ਕਹਿੰਦੇ ਹਾਂ ਸਾਡੇ ਪੰਜਾਬ 'ਚ ਬੇਰੁਜ਼ਗਾਰੀ ਆ। ਉਹਦਾ ਮੇਨ ਕਾਰਨ ਜਿੱਥੋਂ ਤੱਕ ਮੇਰਾ ਮਾਈਂਡ ਹੈ, ਉਹ ਹੈ ਨਸ਼ਾ। ਵੀ ਸਾਡੇ ਨੌਜਵਾਨ ਨਸ਼ਿਆਂ ਦੇ ਵਿੱਚ ਨੇ ਤੇ ਸਾਡੇ ਇੱਥੇ ਜਿਹੜੇ ਬਾਹਰੋਂ ਪ੍ਰਵਾਸੀ ਆਉਂਦੇ ਨੇ, ਤੁਸੀਂ ਦੇਖੋ ਵੀ ਉਹ ਇੱਥੇ ਹੀ ਕੰਮ ਕਰਦੇ ਨੇ, ਇੱਥੇ ਹੀ ਆਪਦਾ ਘਰ-ਬਾਰ ਬਣਾ ਕੇ ਚੰਗੇ ਵਧੀਆ ਮਹਿਲ ਉਸਾਰੀ ਬੈਠੇ ਨੇ। ਉਹ ਵੀ ਤੇ ਪੰਜਾਬ 'ਚ ਹੀ ਕਿਰਤ ਕਰਦੇ ਨੇ। ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਆ? ਅਸੀਂ ਖੁਦ ਇਸ ਕੰਮ ਤੋਂ ਕੰਮਚੋਰ ਬਣ ਗਏ ਤੇ ਨਸ਼ਿਆਂ ਵਿੱਚ ਪੈ ਗਏ। ਜਿਹੜਾ ਬੰਦਾ ਨਸ਼ਿਆਂ ਨੂੰ ਰੋਕਥਾਮ ਵਿੱਚ ਰੋਕਦਾ ਵੀ ਇਹ ਨਸ਼ੇ ਨੂੰ ਰੋਕੋ, ਉਸ ਬੰਦੇ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਕੇਸ ਪਾਏ ਜਾਂਦੇ ਨੇ, ਉਹਨੂੰ ਜਲੀਲ ਕੀਤਾ ਜਾਂਦਾ ਗਾ, ਉਹ ਬੰਦਾ ਤਰੀਕਾਂ ਤੇ ਭੁਗਤਦਾ ਭੁਗਤਦਾ ਆਖਰ ਨੂੰ ਕਹਿੰਦਾ ਮੈਂ ਕੀ ਲੈਣਾ। ਮੇਰਾ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਬੰਦਾ ਨਸ਼ਾ ਕਰ ਰਿਹਾ, ਅਸੀਂ ਉਹਨੂੰ ਨਸੀਹਤ ਦਈਏ ਵੀ ਭਾਈ ਇਸ ਬੁਰੇ ਕਰਮ ਤੋਂ ਹਟ। ਜਿਹੜਾ ਬੰਦਾ ਇਸ ਕਰਮ ਨੂੰ ਰੋਕਦਾ, ਉਹਦਾ ਅਸੀਂ ਸਾਥ ਦਈਏ। ਸਾਡੇ ਪੰਜਾਬ ਦੇ ਵਿੱਚ ਚਿੱਟਾ, ਸਾਡੇ ਪੰਜਾਬ ਦੇ ਵਿੱਚ ਕੈਪਸੂਲ, ਸਾਡੇ ਪੰਜਾਬ ਦੇ ਵਿੱਚ ਗੋਲੀਆਂ ਦਾ ਇੰਨਾ ਕੁ ਵਾਸਾ ਹੋ ਗਿਆ ਵੀ ਜਿਹੜੇ ਪੰਜਾਬ ਦੇ ਸੂਰਵੀਰ ਏਡੇ ਵੱਡੇ ਵੱਡੇ ਯੋਧੇ ਇੱਥੇ ਪੈਦਾ ਹੋਏ ਤੇ ਉਹਨਾਂ ਯੋਧਿਆਂ ਨੇ ਵੱਡੀਆਂ ਵੱਡੀਆਂ ਨਾਗਣੀਆਂ ਦੇ ਸਾਹਮਣੇ ਆਪਣੇ ਸਰੀਰ ਤੇ ਫੱਟਾਂ ਵੀ ਖਾ ਲਏ, ਬੜਾ ਕੁਝ ਕੀਤਾ, ਪਰ ਉਹ ਮਰੇ ਨਹੀਂ। ਇੱਕ 2.5 ਇੰਚ ਦੀ ਸਿਰਿੰਜ ਅੱਜ ਨੌਜਵਾਨ ਦਾ ਖਾਤਮਾ ਕਰ ਰਹੀ ਆ। ਇਹਦਾ ਮੇਨ ਕਾਰਨ ਹੈ ਨਸ਼ਾ। ਵੀ ਅਸੀਂ ਜੇ ਕੋਈ ਨਸ਼ਾ ਕਰਨ ਤੋਂ ਰੋਕਦਾ, ਅਸੀਂ ਉਸ ਨੂੰ ਉਹਦੀ ਸਪੋਰਟ ਕਰਨ ਦੀ ਬਜਾਏ ਉਹਦੀਆਂ ਲੱਤਾਂ ਖਿੱਚਦੇ ਆ, ਜਿਹਦੀ ਕਹਾਵਤ ਇਹ ਆ ਵੀ ਬਾਈ ਜੇ ਤੇਰੀਆਂ ਲੱਤਾਂ ਲੰਮੀਆਂ ਨੇ ਤਾਂ ਉਹਨਾਂ ਨੂੰ ਵਿੱਚ ਨਾ ਫਸਾ, ਸਾਨੂੰ ਆਪਣਾ ਕੰਮ ਕਰਨ ਦੇ। ਸਾਡੀ ਆਦਤ ਆ, ਅਸੀਂ ਗੁਣਾਂ ਦੀ ਸਾਂਝ ਨਹੀਂ ਰੱਖਦੇ, ਔਗਣਾਂ ਦੀ ਸਾਂਝ ਪਾਉਂਦੇ ਆ। ਮਹਾਰਾਜ ਵੀ ਕਹਿੰਦਾ ਗੁਣਾਂ ਦੀ ਸਾਂਝ ਰੱਖੋ, ਔਗਣਾਂ ਨੂੰ ਛੱਡ ਦਿਓ, ਕੋਈ ਵੀ ਹੋਵੇ। ਤੇ ਜਿਹੜਾ ਬੰਦਾ ਗਲਤ ਕਰਮ ਕਰਦਾ, ਉਹਦੇ ਗਲਤ ਨੂੰ ਟੋਕੋ ਵੀ ਭਾਈ ਤੂੰ ਆਹ ਗਲਤ ਕੰਮ ਕਰਦਾ। ਜਿਹੜਾ ਬੰਦਾ ਚੰਗਾ ਕੰਮ ਕਰਦਾ, ਉਹਦੇ ਚੰਗੇ ਦੀ ਪ੍ਰਸ਼ੰਸਾ ਕਰੋ ਵੀ ਤੂੰ ਚੰਗਾ ਕਰਦਾ। ਸਾਡੇ ਪੰਜਾਬ ਦੇ ਵਿੱਚ ਅੱਜ ਭਾਈ ਹੜ੍ਹ ਵਗ ਰਿਹਾ ਨਸ਼ੇ ਦਾ। ਅਸੀਂ ਬੇਨਤੀ ਇਹ ਕਰਦੇ ਹਾਂ ਵੀ ਰਸਤੇ ਦੇ ਵਿੱਚ ਜੇ ਤੁਹਾਨੂੰ ਇਦਾਂ ਦਾ ਕੋਈ ਕੰਮ ਕਰਨ ਵਾਲਾ, ਜਿਹੜਾ ਇਦਾਂ ਦੇ ਨਸ਼ੇ ਕਰਨ ਵਾਲਾ ਕੋਈ ਨੌਜਵਾਨ ਮਿਲਦਾ ਹੈ, ਤੇ ਉਹਦੇ ਨਾਲ ਤੁਸੀਂ ਲੜਨ ਦੀ ਬਜਾਏ, ਉਹਨੂੰ ਕੁੱਟਣ ਦੀ ਬਜਾਏ, ਉਹਨੂੰ ਸਜ਼ਾ ਦੇਣ ਦੀ ਬਜਾਏ ਉਹਨੂੰ ਪਿਆਰ ਨਾਲ ਸਮਝਾਓ ਵੀ ਦੇਖ ਵੀਰੇ, ਤੇਰੀ ਜਵਾਨੀ ਆ, ਇਹ ਜਨਮ ਆ, ਮਨੁੱਖਾ ਜਨਮ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਵੀ ਤੈਨੂੰ ਵਧੀਆ ਇਹ ਜਨਮ ਮਿਲਿਆ, ਤੇਰੀ ਵਾਰੀ ਹੈ ਇਸ ਧਰਤੀ ਤੇ, ਤੇ ਤੂੰ ਵਧੀਆ ਕੰਮ ਕਰ, ਨਸ਼ੇ ਪੱਤਿਆਂ ਨੂੰ ਛੱਡ। ਜਿਹੜੇ ਬੰਦੇ ਨਸ਼ੇ ਰੋਕਦੇ ਨੇ, ਉਹਨਾਂ ਦਾ ਸਾਥ ਦਿਓ। ਸਰਕਾਰਾਂ ਨੂੰ ਵੀ ਇਹ ਚਾਹੀਦਾ ਵੀ ਜਿਹੜਾ ਬੰਦਾ ਨਸ਼ੇ ਦੇ ਖਿਲਾਫ ਆ, ਉਹਦੀ ਰੱਜ ਕੇ ਸਪੋਰਟ ਕਰੋ, ਉਹਨੂੰ ਸਿਕਿਉਰਟੀਆਂ ਦਿਓ ਵੀ ਤੈਨੂੰ ਸਿਕਿਉਰਟੀ ਆ, ਤੂੰ ਜੋ ਮਰਜ਼ੀ ਕਰ, ਤੇਰੇ ਤੇ ਕੋਈ ਕੇਸ ਨਹੀਂ, ਪਰ ਨਸ਼ਾ ਖਤਮ ਹੋਣਾ ਚਾਹੀਦਾ। ਇੱਥੇ ਕੰਮ ਪੁੱਠਾ, ਇੱਥੇ ਜਿਹੜਾ ਬੰਦਾ ਨਸ਼ੇ ਨੂੰ ਰੋਕਦਾ, ਉਹ ਬੰਦੇ ਤੇ ਅਸੀਂ ਕੇਸ ਵੀ ਪਾ ਦਿੰਦੇ ਆ, ਜੇਲ੍ਹਾਂ 'ਚ ਵੀ ਸਿੱਟ ਦਿੰਦੇ ਆ। ਇੱਥੇ ਵੱਡੇ ਵੱਡੇ ਨਸ਼ਿਆਂ ਦੇ ਤਸਕਰ ਰਾਜ ਕਰਦੇ ਨੇ। ਇੱਥੇ ਜੇ ਕੋਈ ਨਸ਼ਾ ਖਾਣ ਵਾਸਤੇ ਲੈ ਕੇ, ਉਹਨਾਂ ਨੂੰ ਫੜ ਕੇ ਅੰਦਰ ਸਿੱਟ ਦਿੰਦੇ ਨੇ, ਮਗਰੋਂ ਵੱਡੇ ਵੱਡੇ ਪੋਸਟਰ ਲਾ ਦਿੰਦੇ ਨੇ, ਅਸੀਂ ਇੰਨੇ ਨਸ਼ਾ ਵੇਚਣ ਵਾਲੇ ਫੜਦੇ, ਜਦ ਕਿ ਉਹ ਖਾਣ ਵਾਲੇ ਹੁੰਦੇ ਨੇ ਸਾਰੇ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਸਾਡਾ ਪੰਜਾਬ ਦੇ ਵਿੱਚ ਸਾਡਾ ਪਾਣੀ ਵੀ ਦੂਸ਼ਿਤ ਹੋ ਗਿਆ, ਸਾਡੀ ਹਵਾ ਵੀ, ਵਾਤਾਵਰਨ ਵੀ ਦੂਸ਼ਿਤ ਹੋ ਗਿਆ, ਕਿਉਂਕਿ ਅਸੀਂ ਲਾਲਚ ਵੱਸ ਬਹਿ ਕੇ ਦਰਖਤਾਂ ਦਾ ਨਾਸ ਕਰਤਾ। ਪਾਣੀ ਦੇ ਵਿੱਚ, ਧਰਤੀ ਦੇ ਵਿੱਚ ਅਸੀਂ ਉਹ ਚੀਜ਼ਾਂ ਪਾਤੀਆਂ ਵੀ ਜਿਹੜੀਆਂ ਸਾਡੇ ਸਰੀਰ ਨੂੰ ਬੜਾ ਨੁਕਸਾਨ ਦਿੰਦੀਆਂ। ਸਾਡੇ ਕੋਲ ਦੀ ਨਹਿਰ ਲੰਘਦੀ ਹੈ, ਨਹਿਰ ਦਾ ਮੈਂ ਪਹਿਲਾਂ ਪਾਣੀ ਦੇਖਦਾ ਹੁੰਦਾ ਸੀ, ਬੜਾ ਵਧੀਆ ਹੁੰਦਾ ਸੀ, ਤੇ ਹੁਣ ਪਾਣੀ ਦੇਖੋ ਜਮਾਂ ਗਾਰ ਵਰਗਾ। ਤੇ ਜੇ ਕਿਸੇ ਨੂੰ ਕਹੀਏ, ਕਹਿੰਦੇ ਜੀ ਮੀਂਹਾਂ ਦਾ ਪਾਣੀ ਆ। ਇਹ ਮੀਂਹਾਂ ਦਾ ਪਾਣੀ ਨਹੀਂ, ਇਹ ਦੂਸ਼ਿਤ ਪਾਣੀ ਆ। ਪਹਿਲਾਂ ਲੋਕ ਇਹਨਾਂ ਨਹਿਰਾਂ ਵਿੱਚ ਨਹਾਉਂਦੇ ਸੀ, ਇਹਨਾਂ ਨਹਿਰਾਂ ਵਿੱਚ ਹੀ ਪਾਣੀ ਪੀਂਦੇ ਸੀ, ਆਪਣੇ ਘਰਾਂ ਵਾਸਤੇ ਵੀ ਇਹਨਾਂ ਨਹਿਰਾਂ 'ਚ ਹੀ ਵਰਤਦੇ ਸੀ, ਕਿਉਂਕਿ ਪਹਿਲਾਂ ਪਾਣੀ ਸਵੱਛ ਸੀ, ਚੰਗਾ ਸੀ, ਵਧੀਆ ਸੀ। ਪਰ ਹੁਣ ਅਸੀਂ ਲਾਲਚ ਵੱਸ ਪੈ ਕੇ ਆਪਣਾ ਪਾਣੀ ਵੀ ਖਰਾਬ ਕਰ ਲਿਆ, ਆਪਣੀ ਜਵਾਨੀ ਵੀ ਖਰਾਬ ਕਰ ਲਈ। ਪਰ ਜੇ ਅਸੀਂ ਕੋਸ਼ਿਸ਼ ਕਰੀਏ, ਜਵਾਨੀ ਵੀ ਬਚਾ ਸਕਦੇ ਹਾਂ, ਪਾਣੀ ਵੀ ਬਚਾ ਸਕਦੇ ਹਾਂ। ਜਿਹੜਾ ਬੰਦਾ ਨਸ਼ੇ ਦੇ ਖਿਲਾਫ ਆ, ਉਹਦੀ ਰੱਜ ਕੇ ਸਪੋਰਟ ਕਰੋ। ਸਰਕਾਰਾਂ ਨੂੰ ਵੀ ਬੇਨਤੀ ਆ ਵੀ ਉਹਨਾਂ ਬੰਦਿਆਂ ਨੂੰ ਸਿਕਿਉਰਟੀਆਂ ਦਿਓ, ਉਹਨਾਂ ਦੀ ਸਪੋਰਟ ਕਰੋ ਵੀ ਤੁਸੀਂ ਇਹ ਭਾਈ ਆਪਣਾ ਕੰਮ ਵਧੀਆ ਕਰੋ, ਚੰਗੇ ਕਰਮ ਕਮਾਓ, ਕਿਉਂਕਿ ਇੱਥੇ ਰੱਬ ਨੂੰ ਲੇਖਾ ਦੇਣਾ ਬਾਈ, ਲੋਕਾਂ ਦਾ ਠੇਕਾ ਨਹੀਂ ਲਿਆ। ਇਹ ਨਾ ਕਹੋ ਵੀ ਲੋਕ ਕੀ ਕਹਿਣਗੇ, ਲੋਕਾਂ ਦਾ ਕੋਈ ਠੇਕਾ ਨਹੀਂ। ਲੋਕ ਜੋ ਮਰਜ਼ੀ ਕਹਿਣ, ਆਪਣੀ ਜ਼ਿੰਦਗੀ ਦੇ ਨਜ਼ਾਰੇ ਲਓ, ਪਰ ਬੁਰੇ ਕੰਮਾਂ ਤੋਂ ਬਚੋ। ਇਹ ਸਾਡੀ ਬੇਨਤੀ ਆ। ਇਹ ਅਸੀਂ ਗੱਲਾਂ ਤਾਂ ਕੀਤੀਆਂ, ਅਸੀਂ ਰਸਤੇ 'ਚ ਆ ਰਹੇ ਸੀ ਤੇ ਸਾਨੂੰ ਨੌਜਵਾਨ ਇੱਥੇ ਕੋਈ ਨਸ਼ਾ ਕਰਦੇ ਮਿਲੇ, ਅਸੀਂ ਉਹਨਾਂ ਨੂੰ ਨਸੀਹਤ ਦਿੱਤੀ ਵੀ ਭਰਾਵਾ, ਤੁਹਾਡੇ ਵਾਸਤੇ ਬੜਾ ਬੁਰਾ ਕਰਮ ਹੈ, ਸਾਡੇ ਕੌਮ ਦੇ ਯੋਧੇ ਹੋ ਤੁਸੀਂ, ਚੰਗੇ ਕੰਮ ਕਰੋ। ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਅਸੀਂ ਚੰਗੇ ਕੰਮ ਕਰਾਂਗੇ, ਅਸੀਂ ਇਹਨਾਂ ਨਸ਼ਿਆਂ ਨੂੰ ਛੱਡਾਂਗੇ, ਹੌਲੀ ਹੌਲੀ ਛੱਡ ਦਾਂਗੇ। ਕਹਿੰਦੇ ਸਾਡੇ ਨਾੜੀਆਂ 'ਚ ਵੜੇ ਪਏ ਨੇ। ਤੇ ਅਸੀਂ ਤਾਂ ਕਰਕੇ ਤੁਹਾਡੇ ਨਾਲ ਇਹ ਵਿਚਾਰ ਸਾਂਝੇ ਕਰ ਲਏ। ਜੇ ਵਧੀਆ ਲੱਗੇ ਤਾਂ ਬਾਈ ਕਮੈਂਟ ਸ਼ੇਅਰ ਜ਼ਰੂਰ ਕਰਿਓ, ਜੇ ਗੱਲ ਵਧੀਆ ਲੱਗੀ ਤਾਂ, ਤੇ ਜੇ ਬੁਰੀ ਲੱਗੀ ਤੇ ਉਹ ਤੁਹਾਡੀ ਸੋਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।